ਚੌਹਾਨ ਮੈਡੀਸਿਟੀ ਕੋਟਲੀ ਵੱਲੋਂ ਦੀਨਾਨਗਰ ਦੀ ਦੁਸ਼ਹਿਰਾ ਗਰਾਊਂਡ 'ਚ ਲਗਾਇਆ ਗਿਆ ਅੱਖਾਂ ਦਾ ਮੁਫਤ ਕੈਂਪ। ਡਾਕਟਰ ਰੋਨੀ ਚੌਹਾਨ ਸਮੇਤ ਆਈ ਸਮੁੱਚੀ ਟੀਮ ਵੱਲੋਂ ਕੀਤਾ ਗਿਆ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ। ਚੌਹਾਨ ਮੈਡੀਸਿਟੀ ਕੋਟਲੀ ਦੇ ਸੀਨੀਅਰ ਸਰਜਨ ਡਾਕਟਰ ਦਲਜੀਤ ਚੌਹਾਨ ਦੇ ਯਤਨਾਂ ਸਦਕਾ ਡਾਕਟਰ ਰੋਨੀ ਚੌਹਾਨ ਅਤੇ ਨਗਰ ਕੌਂਸਲ ਦੇ ਪ੍ਰਧਾਨ ਨੀਟੂ ਚੌਹਾਨ ਦੀ ਅਗਵਾਈ ਹੇਠ ਦੁਸ਼ਹਿਰਾ ਗਰਾਊਂਡ 'ਚ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ, ਜਿਸ ਵਿੱਚ ਅੱਖਾਂ ਦੇ ਸਪੈਸ਼ਲਿਸਟ ਡਾਕਟਰ ਸਾਹਿਬਾਨਾਂ ਵੱਲੋਂ ਇੱਕ ਸੌ ਵੀਹ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ ਅਤੇ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਤੇ ਡਾਕਟਰ ਗੁਰਸ਼ੀਸ਼ ਕੌਰ, ਡਾਕਟਰ ਮਨੋਜ ਗੁਪਤਾ, ਡਾਕਟਰ ਬਸੂਦਾ ਜੈਸਵਾਲ, ਡਾਕਟਰ ਅਨੁਪ੍ਰੀਤ ਕੌਰ, ਡਾਕਟਰ ਸਾਦੀਆ, ਡਾਕਟਰ ਮੋਨਾਪਾਲ, ਸ਼ਹਿਰੀ ਪ੍ਰਧਾਨ ਮਨੋਜ ਗੁਪਤਾ, ਬਲਬੀਰ ਸੂਰੀ ਤੋਂ ਇਲਾਵਾ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਸਨ। ਦੇਖੋ ਡਾਕਟਰ ਰਮੇਸ਼ ਰੰਗਲ ਦੀ ਇਹ ਖਾਸ ਰਿਪੋਰਟ।
ਜਿਹੜਾ ਕੈਂਪ ਲਗਾਉਣ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਨਮਸਕਾਰ ਜੀ। ਅੱਜ ਚੌਹਾਨ ਆਈ ਹਸਪੀਟਲ ਵੱਲੋਂ ਮਿਸ਼ਨ ਨੂਰ ਦੇ ਤਹਿਤ ਅੱਜ ਅਸੀਂ ਦੀਨਾਨਗਰ ਦੁਸ਼ਹਿਰਾ ਗਰਾਊਂਡ 'ਚ ਪਹੁੰਚੇ ਹਾਂ, ਜਿੱਥੇ ਕਿ ਅਸੀਂ ਸਾਨੂੰ ਬਹੁਤ ਖੁਸ਼ੀ ਹੋਈ ਹੈ ਪਹੁੰਚ ਕੇ। ਲੋਕਾਂ ਦਾ ਸਮੂਹ ਇਕੱਠ ਹੋਇਆ ਹੋਇਆ ਹੈ। ਅਸੀਂ ਦੀਨਾਨਗਰ ਦੇ ਇਲਾਕਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪਣੀ ਸੇਵਾ ਦਾ ਮੌਕਾ ਦਿੱਤਾ ਹੈ। ਔਰ ਡਾਕਟਰ ਚੌਹਾਨ ਆਈ ਹਸਪੀਟਲ ਵੱਲੋਂ ਅਸੀਂ ਪ੍ਰੋਮਿਸ ਕਰਦੇ ਹਾਂ, ਵਾਅਦਾ ਕਰਦੇ ਹਾਂ ਕਿ ਜਿਨ੍ਹਾਂ ਵੀ ਮਰੀਜ਼ਾਂ ਦਾ ਅੱਖਾਂ ਦਾ ਆਪਰੇਸ਼ਨ ਹੋਏਗਾ, ਚੈੱਕਅਪ ਹੋਏਗਾ, ਉਹਨਾਂ ਦੀ ਸਾਰੀ ਜਾਂਚ ਫ੍ਰੀ ਆਫ ਕਾਸਟ, ਮੁਫਤ ਕੀਤੀ ਜਾਏਗੀ। ਕਿਸੇ ਵੀ ਆਪਰੇਸ਼ਨ ਦਾ ਵੀ ਇੱਕ ਰੁਪਿਆ ਨਹੀਂ ਲਿੱਤਾ ਜਾਏਗਾ। ਹੋਰ ਵਧੇਰੇ ਜਾਣਕਾਰੀ ਲਈ ਕੈਂਪ 'ਚ ਆਓ ਜਾਂ ਸਾਡੇ ਹਸਪੀਟਲ ਆ ਕੇ ਤੁਸੀਂ ਆਪਣੀ ਅੱਖਾਂ ਦੀ ਜਾਂਚ ਕਰਾ ਸਕਦੇ ਹੋ। ਧੰਨਵਾਦ ਜੀ।
I I am Doctor Roni Chauhan. ਅੱਜ ਆਪਾਂ ਦੀਨਾਨਗਰ ਕੈਂਪ ਲਗਾਉਣ ਆਏ ਹਾਂ ਅਤੇ ਦੀਨਾਨਗਰ ਵਾਲੇ ਵਾਸੀਆਂ ਨੇ ਸਾਡਾ ਬਹੁਤ ਵਧੀਆ ਸਾਡਾ ਇਹ ਸਾਨੂੰ welcome ਕੀਤਾ ਅਤੇ ਆਪਾਂ ਪਿਛਲੇ ਪੰਦਰਾਂ ਦਿਨਾਂ ਤੋਂ ਇਹ ਕੈਂਪ ਦੀ ਸ਼ੁਰੂਆਤ ਕੀਤੀ ਹੋਈ ਹੈ, ਜਿਹਦੇ 'ਚ ਆਪਾਂ ਇੱਕ ਇਨੀਸ਼ੀਏਟਿਵ ਲਿਆ ਹੈ ਕਿ ਆਪਾਂ ਜਿ ਜਿੰਨੇ ਵੀ ਇੱਥੇ ਜੇ ਲੋਕ ਜਿਹੜੇ ਕੈਟਰੈਕਟ ਤੋਂ ਜਾਂ ਮੋਤੀਏ ਤੋਂ ਜ਼ਿਆਦਾ ਡਾਇ ਹੈ ਡਿਜ਼ੀਜ਼ਡ ਹੈ, ਉਹਨਾਂ ਦਾ ਆਪਾਂ ਫਰੀ ਟਰੀਟਮੈਂਟ ਕਰਾਂਗੇ ਅਤੇ ਆਪਾਂ ਹਜ਼ਾਰ ਕੈਟਰੈਕਟ ਕਰਨ ਦੀ ਸੋਚੀ ਹੋਈ ਹੈ। ਅਤੇ ਇਹ ਇਹ ਚੀ ਇਹ ਜਿਹੜਾ ਉਹ ਸੀ, ਇਹ ਮੇਰੇ ਡਾਕਟਰ ਚੌਹਾਨ ਵੱਲੋਂ ਇਹ ਇਨੀਸ਼ੀਏਟਿਵ ਲਿਆ ਗਿਆ ਸੀਗਾ ਅਤੇ ਆਪਾਂ ਉਹ ਚੀਜ਼ ਨੂੰ ਬਸ ਪੂਰਾ ਕਰਦੇ ਪਏ ਹਾਂ।
ਜੇ ਸਨਾਤਨ ਧਰਮ ਸਭਾ ਦੁਸ਼ਹਿਰਾ ਗਰਾਊਂਡ ਦੀਨਾਨਗਰ ਵਿੱਚ ਚੌਹਾਨ ਮੈਡੀਸਿਟੀ ਆਈ ਹਸਪੀਟਲ ਵੱਲੋਂ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ, ਜਿਸ ਵਿੱਚ ਇਹਨਾਂ ਨੂੰ ਲੋਕਾਂ ਦਾ ਫ੍ਰੀ ਆਪਰੇਸ਼ਨ, ਕਾਲਾ ਮੋਤੀਆ, ਚਿੱਟਾ ਮੋਤੀਆ, ਇਹਨਾਂ ਸਾਰਿਆਂ ਦਾ ਆਪਰੇਸ਼ਨ ਫ੍ਰੀ ਕੀਤਾ ਜਾਏਗਾ ਤੇ ਇਹ ਇਹਨਾਂ ਕੋਲ ਇੱਕ ਵਰਲਡ ਲੈਵਲ ਦੀ ਮਸ਼ੀਨਰੀ ਆ। ਅਸੀਂ ਦੀਨਾਨਗਰ ਇਲਾਕਾ ਵਾਸੀਆਂ ਵਾਸਤੇ ਅਸੀਂ ਇਹ ਕਹਿੰਦੇ ਹਾਂ ਵੀ ਜਿਨ੍ਹਾਂ ਨੇ ਇਹ ਸਹੂਲਤਾਂ ਦਾ ਲਾਭ ਲੈਣਾ, ਉਹ ਚੌਹਾਨ ਮੈਡੀਸਿਟੀ ਆਈ ਹਸਪੀਟਲ ਕੋਟਲੀ ਜਾ ਕੇ ਲੈ ਸਕਦੇ ਜੀ। ਅਸੀਂ ਡਾਕਟਰ ਸ਼੍ਰੀ ਦਲਜੀਤ ਸਿੰਘ ਚੌਹਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ, ਜਿਹੜੇ ਇਲਾਕਾ ਨਿਵਾਸੀਆਂ ਵਾਸਤੇ ਇਹੋ ਜਿਹੇ ਉਪਰਾਲੇ ਲਿਆਂਦੇ ਆ ਤੇ ਲੋਕਾਂ ਲੋਕਾਂ ਦਾ ਜਿਹੜਾ ਕੰਮ ਜਿਹੜਾ ਅੱਜ ਫ੍ਰੀ ਕੈਂਪ ਲਗਾ ਕੇ ਇਹਨਾਂ ਨੇ ਕੀਤਾ ਜੀ। ਧੰਨਵਾਦ।